ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਜਿੰਨੇ ਵੀ ਸਰੋਤੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਨਵਾਂ ਸਾਲ ਮੁਬਾਰਕ ਹੋਵੇ। ਕਈ ਵਾਰ ਕੋਈ ਬੰਦੇ ਕਹਿਣਗੇ ਜੀ ਨਵਾਂ ਸਾਲ ਤਾਂ ਕਦਾਂ ਨਿਕਲ ਆਇਆ। ਮੇਰੇ ਮਿੱਤਰ, ਜਿਹੜਾ ਸਾਡੀ ਜ਼ਿੰਦਗੀ ਦਾ ਨਵਾਂ ਦਿਨ ਆ, ਉਹ ਨਵਾਂ ਸਾਲ ਹੀ ਆ। ਜੀ। ਇਹ ਹੁਣ ਸਾਲ ਬਾਅਦ ਹੀ ਆਉਣਾ, ਇਸ ਕਰਕੇ ਸਾਨੂੰ ਨਵੇਂ ਸਾਲ ਦੀ ਮੁਬਾਰਕਾਂ ਹੋਣ।
ਵਾਹ, ਕਿਆ ਬਾਤ ਹੈ, ਨਵਾਂ ਆਈਡੀਆ। ਅੱਛਾ, ਹੁਣ ਹੁਕਮ ਕਰੋ ਜੀ, ਜਿਹੜਾ ਤੁਸੀਂ ਕਹਿੰਦੇ ਸੀਗੇ, ਗੱਲ ਚੱਲਦੀ ਸੀ ਜਿਹੜੀ ਆਪਾਂ ਨੂੰ ਹੁਣੀ ਬੰਦੇ ਪੁੱਛਦੇ ਸੀ ਬੈਠੇ।
ਦੇਖੋ ਜੀ, ਸਾਡੇ ਜਸਵੰਤ ਸਿੰਘ ਧਾਲੀਵਾਲ ਨੇ ਵਿਚਾਰ ਚਰਚਾ ਹੋ ਰਹੀ ਸੀਗੀ ਵੀ ਜਿਹੜੇ ਸਾਡੇ ਧਾਰਮਿਕ ਗ੍ਰੰਥ ਨੇ, ਬਈ ਧਾਰਮਿਕ ਗ੍ਰੰਥ ਤੇ ਮਾਨਵ ਸਰੀਰ ਰਚਨਾ ਨਾਲ ਇਹਨਾਂ ਦਾ ਕੀ ਸੰਬੰਧ ਆ। ਮੇਰੇ ਦਰਸ਼ਕ ਵੀਰ ਜੀ, ਮੈਂ ਕਲਯੁਗੀ ਜੀਵ ਆਂ, ਮੱਤ ਕੱਚੀ ਆ, ਉਹ ਚੀਜ਼ਾਂ ਬਹੁਤ ਵੱਡੀਆਂ ਨੇ। ਵੇਦ ਸ਼ਾਸਤਰ ਮਤ ਕੋ ਝੂਠੇ, ਝੂਠਾ ਸੋਈ ਜੋ ਨਾ ਵਿਚਾਰੇ। ਬਈ ਫਿਰ ਵੀ ਜਿੰਨੀ ਕੁ ਮੇਰੀ ਮੱਤ ਹੋ ਗਈ ਆ, ਜਿੰਨੀ ਕੁ ਮੈਨੂੰ ਮੱਤ ਕੁਦਰਤ ਨੇ ਦਿੱਤੀ ਆ ਜਾਂ ਮੇਰੀ ਮਾਂ ਨੇ ਮੈਨੂੰ ਬਖਸ਼ਿਸ਼ ਕੀਤੀ ਆ, ਉਨੀ ਮੈਂ ਗੱਲ ਕਰੂੰਗਾ। ਕਿਉਂਕਿ ਸਭ ਤੋਂ ਵੱਡਾ ਪੁਰਾਣਾ ਗ੍ਰੰਥ ਆ ਰਮਾਇਣ। ਰਮਾਇਣ। ਰਮਾਇਣ ਦੇ 24,000 ਸ਼ਲੋਕ ਨੇ, 24,000 ਸਾਡੇ ਸਵਾਸ ਨੇ। ਜੀ। ਕੋਈ ਜਿਹੜੀ ਇਹ ਰਮਾਇਣ ਤਾਂ ਬਹੁਤ ਲੋਕਾਂ ਨੇ ਲਿਖਿਆ, ਇਹ ਬਾਲਮੀਕੀ ਰਮਾਇਣ ਦੀ ਗੱਲ ਕਰਦਾ ਮੈਂ। ਜੀ। ਜਿਹੜੀ ਉਹਨਾਂ ਨੇ 10,000 ਸਾਲ ਪਹਿਲੇ ਲਿਖਤੀ ਸੀਗੀ।
ਅੱਛਾ ਜੀ।
ਤੇ ਇਹ ਹੋਏ ਨੇ ਤ੍ਰੇਤੇ ਯੁੱਗ ਦੇ ਵਿੱਚ। ਦੂਜਾ ਮਹਾਭਾਰਤ ਆ ਰਿਹਾ। ਇੱਕ ਮਹਾਭਾਰਤ ਆ ਮੇਰੇ ਦਰਸ਼ਕ ਵੀਰ ਜੀ, ਇੱਕ ਮਹਾਭਾਰਤ ਦੇ 18 ਸ਼ਾਂਤੀ ਪਰਵ ਨੇ। ਅੱਛਾ। ਜਿਹੜੇ 18 ਸ਼ਾਂਤੀ ਪਰਵ ਨੇ, ਉਹ ਉਸ ਮੌਕੇ ਪ੍ਰਗਟ ਹੋਏ ਨੇ ਜਦੋਂ ਭੀਸ਼ਮ ਪਿਤਾਮਾ ਜੀ ਤੀਰਾਂ ਦੀ ਸੇਝਾਂ ਤੇ ਪਏ ਸੀ। ਜੀ। ਉਸ ਮੌਕੇ ਫਿਰ ਕ੍ਰਿਸ਼ਨ ਭਗਵਾਨ ਜੀ ਨੇ ਯੁਧਿਸ਼ਠਰ ਨੂੰ ਕਿਹਾ ਬਈ ਫਿਰ ਵੀ ਉਹ ਤੱਤਵੇਤਾ, ਤੱਤਵੇਤਾ ਕਿਹਨੂੰ ਕਹਿੰਦੇ ਨੇ? ਜਿਹਨੂੰ ਤਿੰਨਾਂ ਵਕਤਾਂ ਦਾ ਗਿਆਨ ਹੋਵੇ। ਉਹ ਗੰਗਾ ਪੁੱਤਰ ਸੀ ਤੇ ਉਹਦਾ ਪੁਰਾਣਾ ਨਾਂ ਦੇਵਦੱਤ ਸੀਗਾ। ਤੇ ਉਹ ਫਿਰ ਜਦੋਂ ਪਿਆ ਸੀ ਤੇ ਬਈ ਮਹਾਰਾਜ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਵੀ ਹੇ ਯੁਧਿਸ਼ਠਰ, ਵੀ ਜਾ ਕੇ ਤੂੰ ਉਹ ਤੋਂ ਗਿਆਨ ਲੈ, ਉਹ ਤੋਂ ਰਾਜਯੋਗ, ਸੰਨਿਆਸ ਯੋਗ ਤੇ ਪਰਬ ਯੋਗ, ਸ਼ਾਂਤ ਯੋਗ ਜਾ ਕੇ ਪੁੱਛ, ਪਰ ਖੜ੍ਹੀਂ ਉਹਦੇ ਪੈਰਾਂ ਪਾਸੇ। ਉਹ ਚਲੇ ਗਿਆ, ਇਹਨੇ ਕਿਹਾ, ਹੇ ਪਿਤਾਮਾ ਜੀ, ਜੀ। ਮੈਨੂੰ ਫਿਰ ਤੁਸੀਂ ਗਿਆਨ ਦਿਓ। ਉਹਨਾਂ ਨੇ 18 ਸ਼ਾਂਤੀ ਪਰਵ, ਜਿਹੜੇ 18 ਸ਼ਾਂਤੀ ਪਰਵ ਨੇ, ਉਹ ਸਾਡੇ ਸਰੀਰ ਦੇ ਵਿੱਚ ਪੰਜ ਗਿਆਨ ਇੰਦਰੀਆਂ, ਪੰਜ ਪ੍ਰਾਣ ਇੰਦਰੀਆਂ, ਪੰਜ ਗਿਆਨ ਇੰਦਰੀਆਂ, ਜਿਹੜੀਆਂ ਰਜੋਗੁਣ, ਸਤੋਗੁਣ, ਤਮੋਗੁਣ ਦੇ ਦੁਆਲੇ ਘੁੰਮਦੀਆਂ ਨੇ, ਜੋੜ ਬਣ ਗਿਆ 18। ਜਿਹੜਾ ਭਗਤ ਪੁਰਾਣ ਗ੍ਰੰਥ ਆ, ਉਹਦੇ ਵੀ ਜਿਹੜੇ ਸ਼ਲੋਕ ਨੇ, ਉਹ 18,000 ਨੇ।
18,000
ਸ਼ਲੋਕ ਨੇ। ਮੈਂ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਦਿੰਨਾ ਵੀ ਜਿਹੜਾ ਭਗਤ ਪੁਰਾਣ ਗ੍ਰੰਥ ਆ, ਉਹਦੇ 555 ਸਫੇ ਨੇ। ਉਹਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ 250 ਸਫਾ ਜਿਹੜਾ ਕਿ ਜਨਮ ਤੋਂ ਲੈ ਕੇ ਉਹਨਾਂ ਦੇ ਜੁੱਤੇ ਲਾਹੁਣ ਤੇ, ਉਹ ਮੇਰੇ ਸਾਰਾ ਮੂੰਹ ਜ਼ਬਾਨੀ ਯਾਦ ਆ। ਤੇ ਊਂ ਵੀ ਜਾਣੀ ਕਿ ਮੰਨ ਲਾ ਮੇਰੇ ਸਾਰਾ ਤਕਰੀਬਨ ਤਕਰੀਬਨ ਵੀ 80% ਮੇਰੇ ਮੂੰਹ ਜ਼ਬਾਨੀ ਯਾਦ ਆ ਭਗਵਤ ਪੁਰਾਣ ਜਿਹੜਾ ਗ੍ਰੰਥ ਆ।
ਕਮਾਲ ਹੈ।
ਉਹ ਅੱਜ ਤੋਂ 5500 ਸਾਲ ਪਹਿਲਾਂ ਜੀ ਵਿਆਸ ਮੁਨੀ ਨੇ ਲਿਖਿਆ ਸੀਗਾ।
ਤੇ ਸੁਖਦੇਵ ਮੁਨੀ ਨੇ ਉਹ ਪ੍ਰਗਟ ਕੀਤਾ ਜਦੋਂ ਰਾਜੇ ਪਰੀਖਿਤ ਦਾ ਉਧਾਰ ਕੀਤਾ ਸੀਗਾ।
ਇਹ ਮੂੰਹ ਜ਼ਬਾਨੀ ਕਿਵੇਂ ਯਾਦ ਹੋ ਗਏ?
ਉਹਦੇ ਵਿੱਚ ਐਂ ਹੁੰਦਾ ਵੀ ਜਿਸ ਮਾ ਗੁਰੂ ਜੀ ਕਹਿੰਦੇ ਨੇ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉਂ ਕੰਚਨ ਸੁਹਾਗਾ ਡਾਲੇ। ਬਣਾਉਣ ਵਾਲੀ ਜਿਹੜੀ ਕੁਦਰਤ ਆ, ਉਹ ਸਾਡੇ ਸਰੀਰ ਦੇ ਵਿੱਚ ਐਂ ਠੋਕ ਠੋਕ ਕੋਕੇ ਲਾ ਕੇ ਭੇਜਦੀ ਆ।
ਅੱਛਾ।
ਹੁਣ ਜੇ ਮੰਨ ਲਓ ਆਪਾਂ ਕੋਈ ਨਵਾਂ ਮੋਬਾਈਲ ਲੈ ਲਈਏ ਐਪਲ ਵਾਲਿਆਂ ਦਾ, ਉਹ ਆਪਣੇ ਕੰਨੀਓਂ ਸਾਰੇ ਫੰਕਸ਼ਨ ਪਾ ਕੇ ਤੋੜਦਾ। ਜੇ ਹੁਣ ਮੰਨ ਲਓ ਵੀ ਸਾਨੂੰ ਕੱਢਣੇ ਨਹੀਂ ਆਉਂਦੇ, ਕੁਦਰਤ ਦਾ ਜੀ ਕੀ ਕਸੂਰ ਹੈ? ਉਹ ਆਪਣੇ ਅਸੂਲ ਤੇ ਨਿਯਮ ਤੇ ਅਟੱਲ ਆ, ਉਹ ਹਰ ਇੱਕ ਚ ਪਾ ਕੇ ਭੇਜਦੀ ਆ। ਹਾਂ। ਤੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉਂ ਕੰਚਨ ਸੁਹਾਗਾ ਡਾਲੇ, ਜਿਵੇਂ ਸੋਨਾ ਨੂੰ ਕ੍ਰੋਧ ਆਪਣੇ ਸੁਹਾਗਾ ਖਾ ਜਾਂਦਾ, ਆਪਣੇ ਕ੍ਰੋਧ ਸਰੀਰ ਨੂੰ ਖਾ ਜਾਂਦਾ। ਫਿਰ ਜਿਹੜੇ ਦਿਮਾਗ ਦੀਆਂ ਕੰਟਰੋਲਰ ਸਿਸਟਮ ਹੁੰਦੇ ਨੇ, ਉਹ ਅੰਦਰ ਉੜੀ ਜਾਂਦੀਆਂ ਨੇ। ਲਓ ਜੀ, ਇਹ ਤਾਂ ਹੋ ਗਿਆ ਭਗਤ ਪੁਰਾਣ ਗ੍ਰੰਥ।
ਜੀ।
ਉਹ ਤੋਂ ਬਾਅਦ ਮੇਰੇ ਦਰਸ਼ਕ ਵੀਰ ਜੀ ਆ ਗਿਆ ਸੁਖਮਨੀ ਸਾਹਿਬ।
ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੋਹਣੇ ਮੁਖਾਰਵਿੰਦ ਤੋਂ ਇਹ ਅਨਹਦ ਸ਼ਬਦ ਪ੍ਰਗਟ ਹੋ ਗਿਆ। ਪਰ ਸੰਸਾਰ ਨੂੰ ਉਹ ਬਾਣੀ ਆ ਜਿਹੜੀ ਅੰਮ੍ਰਿਤ ਬਾਣੀ ਆ, ਬੇੜਾ ਹਰ ਕਾ ਨਾਮ ਹੈ ਜਿਸ ਚੜ੍ਹ ਉਤਰੇ ਪਾਰ, ਉਹ ਰਾਹ ਕਿਉਂ ਨਹੀਂ ਦਿੰਦੀ? ਰਾਹ ਇਸ ਕਰਕੇ ਨਹੀਂ ਦਿੰਦੀ ਹੈਗੀ ਗੁਰਬਾਣੀ, ਕਿਉਂਕਿ ਉਹਦੀਆਂ ਭਾਸ਼ਾਵਾਂ ਦਾ ਗਿਆਨ ਨਹੀਂ। ਜਿਵੇਂ ਕਿ ਸ਼ਬਦ ਆ ਰਿਹਾ, ਚਾਰ ਪਦਾਰਥ ਜੀ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਉਹ ਕਹਿੰਦੇ ਲਓ ਜੀ, ਹੁਣ ਜੇ ਆਪਣੀ ਵਿਦਵਾਨਾਂ ਨੂੰ ਪੁੱਛਾਂਗੇ, ਇੱਕ ਨਾ ਉਹ ਹੁੰਦਾ ਨਾਮ, ਦਾਨ, ਇਸ਼ਨਾਨ, ਪਤਾ ਨਹੀਂ ਕੀ ਕੁਛ ਬੋਲੀ ਜਾਣਗੇ, ਸਾਰਾ ਕੁਝ ਝੂਠ ਦਾ ਪਸਾਰਾ ਹੈ। ਜੇਕਰ ਇਹਦਾ ਇਹੋ ਨਹੀਂ ਹੁੰਦਾ ਮੇਰੇ ਮਿੱਤਰ ਜੀ, ਸਾਧ ਇਹਨੂੰ ਨਹੀਂ ਕਹਿੰਦੇ ਹੁੰਦੇ ਬਈ, ਸਾਧ ਕਹਿੰਦੇ ਨੇ ਜਿਹੜਾ ਵਿਅਕਤੀ ਆਪਣੇ ਪਰਿਵਾਰ ਦੇ ਧਿਆਨ 'ਚ ਖੜਾ ਕੋਈ ਉਹਦੇ ਵਿੱਚ ਪਾਰਟੀ ਵਾਲੀ ਗੱਲ ਨਹੀਂ, ਕੋਈ ਚੁਗਲੀ ਨਹੀਂ, ਕੋਈ ਨਿੰਦਿਆ ਨਹੀਂ।
ਜੀ।
ਉਹ ਯਾਨੀ ਕਿ ਉਹਦੀਆਂ ਜਿਹੜੀਆਂ ਗਿਆਨ ਇੰਦਰੀਆਂ ਨੇ ਸਾਰੀਆਂ ਅਟਲ ਨੇ, ਉਹਨੂੰ ਜੀਵਨ ਸਾਥੀ ਦੀ ਪਰਿਭਾਸ਼ਾ ਦਾ ਗਿਆਨ ਆ ਤੇ ਆਪਣੇ ਜੀਵਨ ਸਾਥੀ ਨੂੰ ਕਦੇ ਮੰਦਾ ਨਹੀਂ ਬੋਲਦਾ, ਉਹਨੂੰ ਚਾਰ ਲਾਵਾਂ ਦਾ ਗਿਆਨ ਆ, ਫਿਰ ਉਹ ਚੀਜ਼ ਦੇ ਭੈ 'ਚ ਖੜਦਾ। ਫਿਰ ਉਹਦੇ ਵਿੱਚ ਜਿਹੜੇ ਚਾਰ ਸੁੱਖ ਨੇ, ਮੇਰੇ ਦਰਸ਼ਕ ਵੀ ਧਿਆਨ ਦਿਓ, ਸਰੀਰਕ ਸੁੱਖ, ਪਰਿਵਾਰਕ ਸੁੱਖ, ਕੁਦਰਤ ਦਾ ਸੁੱਖ ਤੇ ਆਤਮ ਸੁੱਖ।
ਆਤਮਾ।
ਹੁਣ ਤੁਸੀਂ ਇਹ ਪੁੱਛੋਗੇ ਵੀ ਤੇਰੇ ਕੋਲ ਕੀ ਸਬੂਤ ਆ, ਅੱਜ ਤਾਂ ਪਹਿਲੀ ਵਾਰ ਗੱਲ ਸੁਣੀ ਆ।
ਹਾਂ।
ਇਹਦਾ ਸਬੂਤ ਇਹ ਆ, ਤੁਹਾਡੇ ਸਾਹਮਣੇ ਮੈਂ ਸਬੂਤ ਬੈਠਾ।
ਜੀ।
1968 ਦੇ ਵਿੱਚ ਇੱਕ ਵਾਰੀ ਮੈਨੂੰ ਬੁਖਾਰ ਚੜ੍ਹਿਆ।
ਜੀ।
ਮੈਨੂੰ ਯਾਦ ਆ।
68 ਚ।
ਤੇ 1978 ਦੇ ਵਿੱਚ ਮੈਂ ਆਪਣੇ ਜੀਵਨ ਸਾਥੀ ਨੂੰ ਮੰਦਾ ਬੋਲਿਆ। ਮੇਰੇ ਦਰਸ਼ਕ ਵੀ, ਘਰ ਵਾਲੀ ਘਰ ਵਾਲਾ ਹੁੰਦਾ ਕਿ ਜੀਵਨ ਸਾਥੀ ਜੀਵਨ ਸਾਥੀ ਹੁੰਦਾ, ਇਹ 'ਚ 80 ਕਰੋੜ ਕਿਲੋਮੀਟਰ ਦਾ ਫਰਕ ਆ। ਹੁਣ ਮੇਰੇ ਦਰਸ਼ਕ ਵੀਰ ਜੀ ਕਹਿਣਗੇ ਵੀ 80 ਕਰੋੜ ਤੂੰ ਮਿਣ ਕੇ ਰੱਖੇ ਹੋਏ ਆ, ਕਿਉਂਕਿ ਸਾਡੀ 40 ਕਰੋੜ ਦਾ ਨੰਨਾ ਪੈ ਗਿਆ, 80 ਕਰੋੜ ਹੋ ਗਿਆ। ਮੈਂ ਕਿਹਾ ਸੰਸਾਰ ਨੂੰ ਨਾਨਕ ਜੀ ਕਹਿੰਦੇ ਨੇ, ਕਉ ਕਹਿੰਦੇ ਨੇ, ਇੱਕ ਨੂੰ ਨਰੈਣ ਕਹਿੰਦੇ ਨੇ ਕੁਦਰਤ ਨੂੰ, ਜੇਹ ਕਹਿੰਦੇ ਸਰੀਰ ਨੂੰ, ਚੀਤ ਕਹਿੰਦੇ ਨੇ ਮਨ, ਆਤਮਾ, ਦਿਮਾਗ ਨੂੰ।
ਉਹ ਕਹਿੰਦੇ ਇੱਕ ਨੂੰ ਪਤਾ ਸੀ ਦੋ ਪੈਰਾਂ ਤੇ ਖੜ੍ਹੇ ਕਿਵੇਂ, ਇੱਕ ਨੂੰ ਪਤਾ ਸੀ ਚਾਰ ਧੀ ਪੁੱਤ, ਰੰਗ, ਬਲੱਡ ਗਰੁੱਪ, ਸੁਭਾਅ, ਤਸੀਰ, ਗੁਣ ਤੇ ਅੰਗੂਠੇ ਦਾ ਨਹੀਂ ਹੈਗਾ, ਉਹ ਵੱਖਰਾ ਵੱਖਰਾ ਹੋ ਜਾਂਦਾ। ਉਹ ਕਹਿੰਦੇ ਇੱਕ ਨੂੰ ਪਤਾ ਹੁੰਦਾ ਵੀ ਪਰਮੇਸ਼ਰ ਦੇ ਤਿੰਨ ਰੂਪ ਨੇ, ਨਿਰਗੁਣ, ਸਰਗੁਣ ਤੇ ਅਕਸ਼। ਇਹਨਾਂ 'ਚ 80-80 ਕਰੋੜ ਕਿਲੋਮੀਟਰ ਦਾ ਫਰਕ ਆ। ਉਹ ਫਰਕ ਤੁਸੀਂ ਕਿਵੇਂ ਕੱਢ ਸਕਦੇ ਹੋ? ਉਹ ਤਾਂ ਕੱਢੋਗੇ ਜੇ ਤੁਸੀਂ ਭੌਤਿਕ ਵਿਗਿਆਨ, ਜੀਵ ਵਿਗਿਆਨ, ਡਾਰਵਿਨ, ਆਰੀਆ ਭੱਟ ਤੇ ਬਾਗ ਭੱਟ ਪੜ੍ਹੋਗੇ ਤਾਂ ਪਤਾ ਲੱਗੂ। ਨਹੀਂ ਤਾਂ ਫਿਰ ਗੁਰੂ ਜੀ ਕਹਿੰਦੇ ਨੇ, ਗੱਲਾਂ ਬਾਤ ਨਾ ਜੋਗੀਆਂ, ਪੈਰੀਂ ਜੋਗ ਨਾ ਪੰਧ, ਤਿੱਥੇ ਅਕਲ ਨਾ ਉੱਪੜੇ, ਜਿੱਥੇ ਪੀਰੀਆਂ ਸੰਧ। ਤੇ 78 ਚ ਮੈਨੂੰ ਇੱਕ ਵਾਰੀ ਇੰਨਾ ਕੁ ਆਇਆ, ਸਵੇਰੇ ਉੱਠ ਕੇ ਮਾਫੀ ਮੰਗ ਲਈ। ਮੇਰੇ ਦਰਸ਼ਕ ਵੀਰ ਜੀ, ਆਪਾਂ ਨੂੰ ਖਾਣਾ ਖਾਣ ਤੋਂ ਬਾਅਦ ਡਕਾਰ ਤਾਂ ਆਉਂਦੇ, ਮੈਨੂੰ 1992 ਚ ਇੱਕ ਵਾਰੀ ਡਕਾਰ ਆਇਆ ਸੀਗਾ। ਹੁਣ ਮੇਰੇ ਦਰਸ਼ਕ ਵੀਰ ਪੁੱਛਣ ਵੀ ਉਹ ਵੀ ਫਿਰ ਕਿਵੇਂ ਆ ਗਿਆ ਸੀ, ਉਹਦਾ ਵੀ ਜਵਾਬ ਆ। ਮੈਂ ਚਲ ਗਿਆ ਗੜਵਾਲ ਦੇ ਜੰਗਲਾਂ, ਜਿਹੜੀ ਕਿ ਆਪਣੇ ਹਰਿਦੁਆਰ ਤੋਂ ਨੈਨੀਤਾਲ ਤੱਕ 600 ਕਿਲੋਮੀਟਰ ਲੰਬੇ ਆ। ਜੀ। ਅਸੀਂ 30 ਕਿਲੋਮੀਟਰ ਚਲੇ ਗਏ, ਉੱਥੇ ਮੈਨੂੰ ਆਜੜੀ ਮਿਲ ਗਏ ਆ ਬੱਕਰੀਆਂ ਚਾਰਨ ਵਾਲੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਗੱਲ ਇਹ ਆ ਵੀ ਮੇਰੇ ਦੋਸਤ ਮਿੱਤਰ ਜੀ, ਅਗਰ ਤੁਹਾਨੂੰ ਜੰਗਲ ਦੇ ਵਿੱਚ ਕੋਈ ਤੁਹਾਨੂੰ ਲੈਟਰਿਨ ਲੱਗਦੀ, ਕਹਿੰਦੇ, ਫਿਰ ਉਹ ਕਹਿੰਦੇ ਅਸੀਂ ਬੱਕਰੀ ਦੀਆਂ ਮੀਂਗਣਾਂ ਸਾੜ ਕੇ ਖਾ ਲੈਂਦੇ ਹਾਂ ਤੇ ਅਸੀਂ ਹਟ ਜਾਂਦੀਆਂ ਨੇ। ਮੈਂ ਕਿਹਾ ਪੇਟ ਖਰਾਬ ਹੋ ਜਾਵੇ ਪਹਿਲੇ, ਫੇਰ ਅਸੀਂ ਬੱਕਰੀ ਦਾ ਪਿਸ਼ਾਬ ਪੀ ਲੈਂਦੇ ਹਾਂ। ਮੈਂ ਕਿਹਾ ਵੀ ਜੇ ਤੁਹਾਨੂੰ ਖਾਂਸੀ ਆਉਣ ਲੱਗ ਜਾਵੇ, ਸਾਹ, ਫੇਰ ਕਹਿੰਦੇ ਬੱਕਰੀ ਦੇ ਜਿਹੜੇ ਕੰਨ ਨੇ ਜ਼ੋਰ ਨਾਲ ਮਰੋੜ ਕੇ ਜਿਹੜੀ ਉਹ ਵਿੱਚੋਂ ਆਵਾਜ਼ ਕੱਢਦੀ ਆ, ਅਸੀਂ ਉਹਦਾ ਸਾਹ ਅੰਦਰ ਖਿੱਚਣਾ, ਜਦੋਂ ਉਹਨਾਂ ਖਾਂਸੀ ਸਾਹ ਹਟ ਜਾਂਦਾ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆ ਫਿਰ ਮੈਨੂੰ ਵੀ ਪਿਲਾ ਦਿਓ ਬੱਕਰੀ ਦਾ। ਕਹਿੰਦਾ ਕਿੰਨਾ ਕੁ? ਮੈਂ ਜਿੰਨਾ ਮਰਜ਼ੀ। ਉਹ ਅੱਧਾ ਲੀਟਰ ਭਾਵੇਂ ਸਾਰਾ ਹੀ ਪੀ ਗਿਆ। ਮੇਰੇ ਦਰਸ਼ਕ ਵੀਰ ਜੀ, ਉਸ ਮੌਕੇ ਤੇ ਬੱਕਰੀ ਦਾ ਪਿਸ਼ਾਬ ਮੈਂ ਅੱਧਾ ਲੀਟਰ ਪੀਤਾ, ਉਸ ਮੈਨੂੰ ਇੱਕ ਵਾਰੀ ਡਕਾਰ ਆਇਆ ਤੇ ਨਾ ਪਹਿਲਾਂ ਆਇਆ ਤੇ ਨਾ ਮੈਨੂੰ ਕਦੇ ਹੁਣ ਤੱਕ ਆਇਆ। ਤੇ ਇਹਨੂੰ ਫਿਰ ਕਹਿੰਦੇ ਨੇ ਬਈ ਆਪਣੇ ਸੰਤ ਸੋਈ ਜੋ ਮਾਰੇ ਕਾਮਨ ਜੋ ਆਪ ਤਤ ਕਾ ਪੂਤ, ਵੱਡਾ ਸਿੱਧ ਜੋ ਜਤ ਕਰੇ ਤਿਨ ਸਮ ਰੱਖਿਆ ਸਭ ਸੂਤ। ਹੁਣ ਪਤਾ ਲੱਗ ਗਿਆ ਹੋਣਾ ਦਰਸ਼ਕ ਵੀਰ ਜੀ ਨੂੰ ਬਈ ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹੀ ਆ ਬਈ ਇਹਦਾ ਵਿਗਿਆਨਕ ਅਰਥ ਬਣਦਾ ਜਿਹੜਾ ਮੈਂ ਤੁਹਾਨੂੰ ਕੱਢ ਕੇ ਦਿੱਤਾ। ਫਿਰ ਗਾਹਾਂ ਆ ਜਾਂਦਾ ਕਾਲ ਪੂਤ ਕੀ ਹਸਨੀ ਮਨ ਬਉਰਾ ਰੇ, ਇਹ ਸੰਸਕ੍ਰਿਤ ਆ। ਹੁਣ ਦੱਸੋ ਕਿਹਨੇ ਸੰਸਕ੍ਰਿਤ ਵਾਲੀ ਉਹਦਾ ਫਿਰ ਨਿਕਲਦਾ ਨਹੀਂ ਹੈਗਾ। ਫਿਰ ਤਾਂ ਹੀ ਫਿਰ ਗੁਰਬਾਣੀ ਰਾਹ ਨਹੀਂ ਦਿੰਦੀ। ਫਿਰ ਜਿਹੜੇ ਸੁਖਮਨੀ ਸਾਹਿਬ ਨੇ ਸਾਡੇ ਸਰੀਰ ਨਾਲ ਕੀ ਸੰਬੰਧ ਆ? ਉਹਦੇ 24,000 ਸ਼ਲੋਕ ਨੇ ਜੀ। 24 ਉਹਦੀਆਂ ਅਸ਼ਟਪਦੀਆਂ ਨੇ।
24।
ਠੀਕ ਹੈ ਕਿ ਨਹੀਂ? ਤੇ ਰਮਾਇਣ ਦੇ ਨਾਲੋਂ ਉਹਦੇ ਵਿੱਚ ਆ ਜਿਹੜੇ 24 ਅਸ਼ਟਪਦੀਆਂ ਨੇ ਉਹ ਵਾਧੂ ਨੇ। ਜਿਹੜੀਆਂ ਫਿਰ ਸੁਖਮਨੀ ਸਾਹਿਬ ਦੀਆਂ ਪੰਕਤੀਆਂ ਨੇ ਉਹ ਸਾਡੇ ਸਰੀਰ ਦੀਆਂ ਲਾਈਨਾਂ ਨੇ ਮੇਰੇ ਦਸ ਜਿਹੜੇ ਉੱਪਰ ਆਪਣੇ ਬਣਾਈਆਂ ਨੇ, ਆ ਰਹੀਆਂ ਨੇ ਉੱਤੇ, ਇਹ ਸਾਰਾ ਕੁਝ ਉਹਦੀਆਂ ਪੰਕਤੀਆਂ ਨੇ। ਤੇ ਮੇਰੇ ਦਰਸ਼ਕ ਵੀਰ ਜੀ, ਹੁਣ ਅਖੀਰ ਦੇ ਵਿੱਚ ਕਿਹੜੀ ਗੱਲ ਰਹਿ ਗਈ ਆ? ਉਹ ਰਹਿ ਗਈ ਆ ਗੁਰੂ ਗ੍ਰੰਥ ਸਾਹਿਬ। ਹੁਣ ਜੇ ਤੁਸੀਂ ਕਿਸੇ ਵਿਦਵਾਨ ਨੂੰ ਪੁੱਛੋਗੇ ਜੀ ਇਹ ਗੁਰੂ ਗ੍ਰੰਥ ਪ੍ਰਗਟ ਹੋਏ ਕਿਉਂ, ਕਹਿੰਦੇ ਲਓ ਇਹ ਤਾਂ ਧੁਰੋਂ ਹੀ ਬਾਣੀ ਆ। ਉਹ ਪਤੰਦਰੋ, ਤੁਸੀਂ ਰਸਤੇ ਜਾਓ, ਤੁਸੀਂ ਵੀ ਧੁਰੋਂ ਹੀ ਆਏ ਤੇ ਰਸਤੇ 'ਚ ਮੋੜ ਤੇ ਕਿਸੇ ਨੇ। ਹਾਂ। ਸਾਰਾ ਬ੍ਰਹਿਮੰਡ ਧੁਰੋਂ ਹੀ ਆਉਂਦਾ। ਪਰ ਹੋਰ ਵੀ ਜਿੰਨੇ ਹੈਗੇ ਨੇ ਗ੍ਰੰਥ, ਤੇ ਉਹ ਨਹੀਂ ਕਹਿੰਦੇ ਧੁਰੋਂ ਆਏ ਹੋਏ ਆ। ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਕਹਿੰਦੇ ਆ ਇਹ ਧੁਰੋਂ ਆਏ? ਮਤਲਬ ਕਾਰਨ ਤਾਂ ਕੋਈ ਹੈਗਾ। ਹੁਣ ਉਹ ਤੋਂ ਪਹਿਲਾਂ ਅਸੀਂ ਕੁਰਾਨ ਪਾਕ ਦੀ ਗੱਲ ਕਰਦੇ ਹਾਂ। ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਨੂੰ ਮੇਰੀ ਵੱਲੋਂ ਯਾਨੀ ਕਿ ਸਜਦਾ ਕਰਦਾ, ਕਿਉਂਕਿ ਅੱਜ ਈਦ ਦਾ ਟਾਈਮ ਆ। ਅੱਛਾ। ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਨੂੰ ਵੀ ਸਲਾਮ ਕਰੀਏ, ਕਿ ਉਹਨੇ ਐਡੀ ਚੀਜ਼ ਅੱਜ ਤੋਂ 1400 ਸਾਲ ਪਹਿਲਾਂ ਉਹਨੇ ਪ੍ਰਗਟ ਕੀਤੀ ਆ।
ਫਿਰ ਮੇਰੇ ਦਰਸ਼ਕ ਵੀਰ ਜੀ, ਫਿਰ ਜਿਹੜੀ ਕੁਰਾਨੇ ਪਾਕ ਦਾ ਪਵਿੱਤਰ ਬਾਣੀ ਕਹਿੰਦੇ ਹਾਂ ਅਸੀਂ, ਕਿਉਂਕਿ ਬਹੁਤ ਵੱਡੀ ਚੀਜ਼ ਆ, ਕੋਈ ਮਾੜੀ ਮੋਟੀ ਚੀਜ਼ ਨਹੀਂ ਹੈ। ਤੇ ਮਜਨੂੰ ਕਹੇ ਤੇ ਲੈਲਾ ਕਾਲੀ ਆ, ਕਹਿੰਦਾ ਮੇਰੀ ਅੱਖ ਨਾਲ ਦੇਖ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਨੂੰ ਗਏ ਆ ਨਾ, ਉਹਨਾਂ ਨੇ ਫਿਰ ਜਦੋਂ ਮਰਦਾਨੇ ਨੇ ਕਿਹਾ ਬਈ ਮਹਾਰਾਜ ਜੀ, ਜੇ ਮੰਨ ਲਓ ਵੀ ਹੱਜ ਹੋ ਜਵੇ, ਵੀ ਕੱਲ ਹੋ ਜਵੇ, ਤਾਂ ਫਿਰ ਗੁਰੂ ਜੀ ਕਹਿਣ ਲੱਗੇ, ਕਹਿੰਦੇ ਮਰਦਾਨਿਆ, ਵੀ ਜਿਹੜੀ ਕੁਰਾਨੇ ਪਾਕ ਆ ਤੇ ਮੱਕਾ, ਕਹਿੰਦਾ ਸਰੀਰ ਦੇ ਦੇਹ ਦੇ ਅੰਦਰ ਹੀ ਆ। ਉਹ ਕਹਿੰਦੇ ਜੇ ਅੰਦਰ ਆ, ਫਿਰ ਤੁਸੀਂ ਇਹਨੂੰ ਜ਼ਾਹਰ ਕਰੋ। ਅੱਛਾ। ਮੇਰੇ ਦਰਸ਼ਕ ਵੀਰ ਜੀ, ਉੱਥੇ ਫਿਰ ਇਹ ਆਇਤਾਂ ਜਿਹੜੀ ਮੈਂ ਬੋਲਾਂਗਾ, ਆਇਤਾਂ ਆਈਆਂ ਨੇ, ਹੁਣ ਮੈਂ ਕਿਹੜਾ ਪੜ੍ਹ ਲਈਆਂ ਇਹ। ਮਨ ਮਕਾਮ ਸਰੀਰ ਮੱਕਾ, ਸਿਰ ਮੁਸੱਲਾ ਮਸਤਕ ਮਸੀਤ, ਕਰਨ ਕਾਬਾ ਸਰੀਰ ਕੁਰਾਨ, ਜੀਭ ਕਲਮਾ ਰੋਮ ਸੀ ਹਰਫ, ਹੱਥ ਹਜ਼ਰਤ ਪੈਰ ਸੀਲ, ਨਾਨਕ ਐਸਾ ਅਮਲ ਜੋ ਕਰੇ ਦਰਗਾਹ ਪਵੇ ਕਬੂਲ। ਇਹ ਜਾਣੀ ਕਿ ਗੁਰੂ ਜੀ ਨੇ ਜਿਹੜੇ ਕੁਰਾਨ ਪਾਕ ਹੈ ਮੇਰੇ ਦਰਸ਼ਕ ਵੀਰ ਜੀ, ਉਹਨਾਂ ਨੇ ਸਰੀਰ ਦੇ ਵਿੱਚ ਹੀ ਪ੍ਰਗਟ ਕਰਤੇ ਵੀ ਉਹ ਅੰਦਰ ਹੀ ਹੈ। ਇਸ ਤਰ੍ਹਾਂ ਜਿਹੜੇ ਸਾਰੇ ਸਾਡੇ ਸ਼ਾਸਤਰ ਨੇ, ਉਹ ਸਾਰੇ ਸਾਡੇ ਸਰੀਰ ਦੇ ਅੰਦਰ ਨੇ। ਹੁਣ ਅਖੀਰ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਸੋਹਣੇ ਮੁਖਾਰਬਿੰਦ ਤੋਂ ਇਹ ਬਾਣੀ ਪ੍ਰਗਟ ਹੋਈ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ 10,32,000 ਅੱਖਰ ਨੇ। ਅੱਛਾ। ਓਨੇ ਸਾਡੇ ਸਰੀਰ ਦੇ ਰੋਮ ਨੇ। 27,640 ਉਹਦੀਆਂ ਪੰਕਤੀਆਂ ਨੇ। ਓਨੇ ਸਾਡੇ ਸਰੀਰ ਦੀਆਂ ਆਹ ਨਾੜੀਆਂ ਨੇ।
27,000।
ਗੁਰੂ ਗ੍ਰੰਥ ਸਾਹਿਬ ਦੇ ਵਿੱਚ 31 ਰਾਗਾਂ 'ਚ ਦਰਜ ਆ। ਮੇਰੇ ਦਰਸ਼ਕ ਵੀਰ ਜੀ, ਜਿਹੜੀ ਸਾਡੀ ਬੁੱਧੀ ਆ ਮਨੁੱਖ ਦੀ, ਇਹ 24 ਘੰਟਿਆਂ 'ਚ 31 ਵਾਰ ਬਦਲ ਜਾਂਦੀ ਆ। ਇਸ ਕਰਕੇ ਬੰਦਾ ਸਵੇਰ ਨੂੰ ਕਹਿੰਦਾ, ਸੋ ਕਿਉ ਮੰਦਾ ਆਖੀਐ, ਸੱਥਰ ਤੀਵੀਂ ਨਾ ਬਣੀ ਨਹੀਂ। ਉਹ ਫਿਰ ਬੁੱਧੀ ਬਦਲ ਜਾਂਦੀ ਆ। ਤੇ ਮੇਰੇ ਦਰਸ਼ਕ ਵੀਰ ਜੀ, ਮੇਰੀ ਬੁੱਧੀ ਇੱਕ ਵਾਰੀ 78 'ਚ ਬਦਲੀ ਸੀ, ਜਦੋਂ ਮੈਂ ਆਪਣੇ ਜੀਵਨ ਸਾਥੀ ਨੂੰ ਕਿਹਾ, ਬਲਜੀਤ ਪਾਗਲ ਆਂ, ਉੱਠ ਕੇ ਮਾਫੀ ਮੰਗ ਲਈ। ਤੇ ਮੇਰੀ ਤਾਂ ਜ਼ਿੰਦਗੀ ਆ। ਉਹ ਤੋਂ ਬਾਅਦ ਫਿਰ ਉੱਥੇ ਸ਼ਬਦ ਆ ਰਿਹਾ ਨੌ ਨਾਥ। ਤੁਹਾਡੇ ਸਰੀਰ ਦੇ ਨੌ ਗਿਆਨ ਇੰਦਰੀਆਂ ਨੇ, ਆਕਾਸ਼ ਦੇ ਵਿੱਚ ਨੌ ਗ੍ਰਹਿ ਨੇ, ਤੇ ਤੁਹਾਡੇ ਸਰੀਰ ਦੀਆਂ ਜਿਹੜੀਆਂ ਨੌ ਆਪਣੇ ਗਿਆਨ ਨੌ ਹੀ ਨੇ ਉਹ। ਆਕਾਸ਼ ਦੇ ਵਿੱਚ ਸੱਤ ਸਪਤ ਰਿਸ਼ੀ ਨੇ ਤੇ ਤੁਹਾਡੇ ਮੇਨ ਜੋੜ ਸਰੀਰ ਦੇ ਸੱਤ ਹੀ ਨੇ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਅਰਧ 68, 68 ਹਿੰਦੁਸਤਾਨ ਦੇ ਵੱਡੇ ਤੀਰਥ ਨੇ, 68 ਤੁਹਾਡੇ ਸਰੀਰ ਦੇ ਵੱਡੇ ਜੋੜ ਨੇ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਮਾਘ ਵਿੱਚ ਆ ਰਿਹਾ, ਮਾਘ ਮੰਜਨ ਸੰਗ ਸਾਧੂਆਂ, ਉਹ ਤੁਸੀਂ ਪੜ੍ਹਿਓ, ਵਿੱਚ ਆਊਗਾ ਵਿੱਚ ਉਹਦੇ। ਫਿਰ ਤੁਸੀਂ ਆਪੇ ਤੁਹਾਨੂੰ ਪਤਾ ਲੱਗ ਜਾਊ ਵੀ ਗੁਰਬਾਣੀ ਦਾ ਬੀ ਪਾਸਾ ਕਿਹਨੂੰ ਕਹਿੰਦੇ ਆ। ਸੰਸਾਰ ਨੂੰ ਗੁਰਬਾਣੀ ਰਾਹ ਕਿਉਂ ਨਹੀਂ ਦਿੰਦੇ? ਕਿਉਂਕਿ ਉਹਨੂੰ ਏ ਪਾਸੇ ਦਾ ਪਤਾ, ਉਹ ਬੀ ਪਾਸੇ ਟੱਕਰਾਂ ਮਾਰ ਮਾਰ ਮੂੰਹ ਮੱਥਾ ਜਿਹਾ ਭੰਨਾਈ ਜਾਂਦਾ। ਉਹ ਕਿਉਂ? ਕਿਉਂਕਿ ਜਿਹੜੇ ਸ਼ਬਦ ਆ ਰਹੇ ਨੇ, ਉਹ ਇਤਿਹਾਸਕ ਸੱਚ ਆ, ਉਹ ਨਾ ਇਤਿਹਾਸ ਦਾ ਪਤਾ, ਨਾ ਫਿਰ ਜਿਹੜੇ ਉਹ ਚ ਅਰਬੀ ਆ, ਫਾਰਸੀ ਆ, ਪਸ਼ਤੋ ਆ, ਚਾਰ ਪੰਜਾਬੀ ਆ, ਨੌ ਵਿਆਕਰਨ ਨੇ, ਸੰਸਕ੍ਰਿਤ ਆ, ਲਾਮਾ, ਪਾਲੀ, ਮਰਾਠੀ ਤੇ ਆਉਂਦੀਆਂ ਨੇ, ਉਹ ਭਾਸ਼ਾਵਾਂ ਦਾ ਗਿਆਨ ਨਹੀਂ ਹੈਗਾ। ਇਸ ਕਰਕੇ ਪੰਜਾਬ ਦਾ ਗ੍ਰਾਫ ਥੱਲੇ ਗਿਰ ਗਿਆ, ਤਾਂ ਗਿਰ ਗਿਆ ਕਿ ਇਤਿਹਾਸ ਨਾਲ ਟੁੱਟ ਗਿਆ।
ਕਿਉਂ ਤੇ ਇਹ ਤੁਹਾਨੂੰ ਫਿਰ ਆਉਂਦੀਆਂ ਨੇ ਮੈਂ ਜੀ ਇਹ ਭਾਸ਼ਾਵਾਂ, ਤੁਸੀਂ ਸਮਝ ਲੈਂਦੇ ਹੋ?
ਹੁਣ ਮਤਲਬ ਮੈਂ ਠਾਲ ਲੈਂਦਾ ਮਾੜੇ ਮਾੜੇ, ਜਿਵੇਂ ਕਿ ਮੰਨ ਲਾ ਹੁਣ ਮਰਾਠੀ ਭਾਸ਼ਾ ਆ ਰਹੀ ਆ, ਖੇਚਰ ਪੂਚਰ ਤੁਲਸੀ ਮਾਲਾ। ਖੇਚਰ ਕਹਿੰਦੇ ਨੇ ਮਰਾਠੀ ਭਾਸ਼ਾ 'ਚ ਨਾਮ ਜੀ ਦਾ ਸ਼ਬਦ ਆ। ਖੇਚਰ ਮਾਇਨੇ ਜੀਭ ਆ, ਭੂਚਰ ਮਾਇਨੇ ਉੱਪਰਲਾ ਤਾਲੂ ਆ। ਅੱਛਾ। ਕਿ ਖੇਚਰ ਭੂਚਰ ਤੁਲਸੀ, ਜੇ ਹੁਣ ਆਪਾਂ ਕਹਾਂਗੇ ਤੈਨੂੰ ਸੁਣਦਾ ਨਹੀਂ, ਤੇ ਮਰਾਠੀ ਕਹਿੰਦੇ ਤੁਲਸੀ ਵੀ ਤੈਨੂੰ ਸੁਣਦਾ ਨਹੀਂ। ਅੱਛਾ। ਹਨਾ?
ਮਾਲਾ, ਮਾਲਾ ਕਹਿੰਦੇ ਆ ਦੰਦਵੀੜ ਨੂੰ। ਤੁਲਸੀ ਮਾਲਾ, ਗੁਰ ਪ੍ਰਸਾਦੀ, ਗੂ ਮੈਂ ਹਨੇਰਾ, ਰੂਹ ਮੈਂ ਚਾਨਣ। ਅਗਰ ਤੁਹਾਡੇ ਪੇਟ ਦੇ ਅੰਦਰ ਚਾਨਣ ਤਾਂ ਬਾਹਰ ਤੁਹਾਨੂੰ ਗੁਰੂ ਜੀ ਕਹਿੰਦੇ ਪ੍ਰਸ਼ਾਦ ਰੂਪ ਚ ਆਪੇ ਹੀ ਮਿਲ ਜਾਣਾ, ਤੁਹਾਨੂੰ ਕੋਈ ਟੱਕਰਾਂ ਮਾਰਨ ਦੀ ਲੋੜ ਨਹੀਂ ਹੈਗੀ। ਠੀਕ ਹੈ ਕਿ ਨਹੀਂ? ਤੇ ਇਹਦੇ ਵਿੱਚ ਇਹ ਆ ਜਾਂਦਾ। ਉਹ ਤੋਂ ਬਾਅਦ ਫਿਰ ਤੇ ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਕਹਿ ਚੁੱਕੇ ਆ, ਗੁਰੂ ਗ੍ਰੰਥ ਸਾਹਿਬ ਸ਼ਬਦ ਆ ਰਿਹਾ, 999 ਵਿੱਚ ਸਮੁੰਦਰ ਜਾਏ, ਜੋ ਵਿੱਚ ਧਰਤੀ ਦੇ ਵਿੱਚ ਸਰੀਰ ਸਮਾਏ। ਵੀ ਸਾਡੇ ਸਰੀਰ ਦੇ ਵਿੱਚ 999 ਵੱਡੀਆਂ ਨਾਲੀਆਂ, ਸੱਤਾਂ ਹੋਈਆਂ, 999 ਦਰਿਆ ਗਿਰਦੇ ਆ। ਠੀਕ ਹੈ ਕਿ ਨਹੀਂ?
ਇੱਕੋ ਹੀ ਹੋ ਗਿਆ ਕੰਮ ਇਹਦਾ ਮੇਲ। ਉੱਥੇ ਵੀ ਇੰਨਾ, ਇੱਧਰ ਵੀ ਓਨਾ।
ਹਾਂਜੀ, ਹਾਂਜੀ, ਸਾਡੇ ਸਰੀਰ ਦੇ ਵੀ ਨੌ, ਜਿਹੜਾ ਸਰੀਰ ਸਮੁੰਦਰ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪੀਪਾ ਪਰਵਣੇ ਪਰਮ, ਪਰਵਣੇ ਪਰਮ ਸੰਸਕ੍ਰਿਤ ਆ।
ਇਹ ਸਰੀਰ ਇੱਕ ਤਰ੍ਹਾਂ ਬ੍ਰਹਿਮੰਡ ਦਾ ਮਾਡਲ ਆ।
ਹਾਂਜੀ, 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 ਹਾਂਜੀ। ਜੇ ਹੁਣ ਤੁਹਾਡਾ ਹੁਕਮ ਹੋਵੇ, ਆਪਾਂ ਉਹਦੇ ਨਾਲੇ ਜੋੜ ਦਿੰਦੇ ਆ, ਬ੍ਰਹਿਮੰਡ ਦੇ ਨਾਲ ਜੋੜ ਦਿੰਦੇ ਆ, ਜੇ ਤੁਹਾਡਾ ਹੁਕਮ ਹੋਵੇ ਤਾਂ। ਲਓ ਜੀ ਮੇਰੇ ਦਰਸ਼ਕ ਵੀਰ ਜੀ, ਹੁਣ ਸਾਡੇ ਕਿਸੇ ਵੀ ਸੰਤ ਨੇ, ਮਹਾਤਮਾ ਨੇ, ਨਾ ਪਹੁੰਚੇ ਹੋਏ, ਨਾ ਥੱਲੇ ਵਾਲੇ, ਨਾ ਉੱਪਰ ਨੇ, ਕਿਸੇ ਨੇ ਭੌਤਿਕ ਵਿਗਿਆਨ, ਜੀਵ ਵਿਗਿਆਨ ਪੜ੍ਹਿਆ ਨਹੀਂ, ਇਸ ਕਰਕੇ ਉਹਨਾਂ ਨੂੰ ਸ਼ਾਂਤੀ ਨਹੀਂ ਆਉਂਦੀ। ਮੈਨੂੰ ਕਿਉਂ ਸ਼ਾਂਤੀ ਹੈ? ਕਿਉਂ ਮੈਨੂੰ ਇਹ ਚੀਜ਼ ਦਾ ਗਿਆਨ ਆ। ਜਿਹੜੇ ਤੁਹਾਡੇ ਪੈਰ ਨੇ, ਇਹ ਧਰਤੀ ਦਾ ਦੱਖਣੀ ਧਰੁਵ ਆ।
ਧਰਤੀ ਦਾ?
ਦੱਖਣੀ ਧਰੁਵ ਆ।
ਅੱਛਾ।
ਜਿਹੜੇ ਪਿੰਜਣੀਆਂ ਨੇ, ਇਹ ਭਾਰਤੀ ਉਪ ਮਹਾਂਦੀਪ ਅਫਗਾਨਿਸਤਾਨ ਤੱਕ। ਜਿਹੜੇ ਤੁਹਾਡੇ ਪੱਟ ਨੇ, ਇਹ ਹੈਗੇ ਨੇ ਅਰਬ ਖਾੜੀ, ਤੁਰਕੀ ਤੱਕ। ਉੱਥੇ ਲੱਖਾਂ ਕਿਲੋਮੀਟਰ ਇਲਾਕਾ ਜਿਹੜਾ ਸਿੱਲ੍ਹਾ ਪਿਆ ਤੇ ਉਹ ਸਾਡਾ ਪੇਟ ਆ। ਉਹ ਤੋਂ ਉੱਪਰ ਅੰਟਾਰਕਟਿਕਾ ਜਿਹੜਾ ਸਿਰ ਆ, ਉਹ ਦੱਖਣੀ ਧਰੁਵ ਆ।
ਅੱਛਾ।
ਉੱਤਰੀ ਧਰੁਵ ਆ, ਉਹ ਪੈਰ ਆਪਣੇ ਦੱਖਣੀ ਧਰੁਵ ਨੇ। ਫੇਰ ਜਿਹੜੇ ਤੁਹਾਡੇ ਗੋਡੇ ਨੇ, ਇਹ ਧਰਤੀ ਦੀ ਕਰਕ ਰੇਖਾ, ਧੁੰਨੀ ਭੂਮੱਧ ਰੇਖਾ, ਆਹ ਛਾਤੀ ਮਕਰ ਰੇਖਾ। ਠੀਕ ਆ ਕਿ ਨਹੀਂ? ਇਹਦੇ ਵਿੱਚ ਇਹ ਆਉਂਦੇ। ਉਹ ਤੋਂ ਬਾਅਦ 68 ਤੁਹਾਡੇ ਜੋੜ ਨੇ, 68 ਵੱਡੇ ਸਾਡੇ ਤੀਰਥ ਨੇ। ਆਕਾਸ਼ ਦੇ ਵਿੱਚ ਇੱਕ ਸੂਰਜ ਆ, ਇੱਕ ਚੰਦ ਆ। ਜਿਹੜੀ ਅੱਖ ਦੀ ਨਿਗਾਹ ਤੇਜ਼ ਆ, ਉਹ ਸੂਰਜ ਆ, ਜਿਹੜੀ ਘੱਟ ਆ, ਉਹ ਚੰਦ ਆ। ਫਿਰ ਆਕਾਸ਼ ਦੇ ਧਰਤੀ ਉੱਤੇ ਵੀ ਆਪਣੇ ਉਹ ਵੱਜਦੇ ਨੇ ਝਰਨੇ, ਸਾਡਾ ਸਰੀਰ ਵੀ ਉਲਟੀ ਮਾਰਦਾ। ਫਿਰ ਧਰਤੀ ਤੇ ਮੀਂਹ ਪੈਂਦਾ, ਸਾਡਾ ਸਰੀਰ ਪਸੀਨਾ ਛੱਡਦਾ। ਫਿਰ ਧਰਤੀ ਉੱਤੇ ਵੀ ਮੰਨ ਲਓ ਗੁੰਮ ਜਿਹਾ ਹੋ ਜਾਂਦਾ, ਜੇਠ ਹਾੜ ਦੇ ਮਹੀਨੇ ਸਾਡਾ ਪੇਟ ਵੀ ਕਦੇ ਭਰੇ ਭਾਰਾ ਹੋ ਜਾਂਦਾ। ਸੋ ਕਹਿਣ ਦਾ ਮਤਲਬ ਇਹ ਆ ਵੀ ਇੰਨਾ ਨਾ ਗਿਆਨ ਹੋਣ ਵੀ ਸਾਡਾ ਜਿਹੜਾ ਪੰਜਾਬ ਆ, ਇਹ ਇਤਿਹਾਸ ਨਾਲ ਟੁੱਟ ਗਿਆ। ਹੁਣ ਇਹ ਤੁਸੀਂ ਪੁੱਛੋ ਵੀ ਉਹਦਾ ਕੀ ਮਤਲਬ? ਉਹਦਾ ਮਤਲਬ ਇਹ ਆ ਮੇਰੇ ਦਰਸ਼ਕ ਵੀਰ ਜੀ, ਜਿਹੜੇ ਆਪਣੇ ਗੁਰੂ ਜੀ ਨੇ ਹੋਏ ਨੇ 10 ਗੁਰੂ ਮਹਾਰਾਜ, ਉਹ ਆਪਣੇ ਮਹਿਲ ਦੀਆਂ ਨੀਹਾਂ ਪੱਕੀਆਂ ਕਰ ਗਏ ਸੀ। ਹੁਣ ਉਹਦੇ ਉੱਤੇ ਕੀ ਕਰਨਾ ਸੀ? ਮਹਿਲ ਅਸੀਂ ਉਸਾਰਨੇ ਸੀਗੇ। ਹੁਣ ਆਹੀ ਛੱਡ ਕੇ ਜਾ ਕੇ ਡੇਰਿਆਂ 'ਚ ਜਾ ਵੜੇ ਤੇ ਮਹਿਲ ਕਿਹਨੇ ਉਸਾਰਨੇ ਸੀ ਉੱਥੇ? ਆਹ ਦੇਖ ਲਓ, ਪੰਜਾਬ ਲਹੂ ਲੁਹਾਨ ਹੋ ਗਿਆ। ਕਿ ਕੌਣ ਪੁੱਛਦਾ ਇੱਥੇ? ਕੋਈ ਵੀ ਨਹੀਂ ਪੁੱਛਦਾ। ਕਿਉਂ? ਇਹ ਇਤਿਹਾਸ ਨਾਲ ਟੁੱਟ ਗਿਆ। ਇਹ ਜਿਹੜੇ ਕਟਾਣੀ ਵਾਲੇ ਵੈਦ ਮਨਜੀਤ ਕਿਉਂ ਗੱਲਾਂ ਕਰਦਾ ਇਹ ਜਿਹੀਆਂ? ਕਿਉਂਕਿ ਮੈਂ ਪੋਰਸ, ਤੇ ਆਪਣੇ ਮਹਾਰਾਣਾ ਪ੍ਰਤਾਪ, ਟੀਪੂ ਸੁਲਤਾਨ।
ਦੁੱਲਾ ਭੱਟੀ।
ਟੀਪੂ ਸੁਲਤਾਨ, ਦੁੱਲਾ ਭੱਟੀ ਲਾ ਲਓ, ਚਲੋ ਉਹ ਵੀ, ਝਾਂਸੀ ਦੀ ਰਾਣੀ ਹਨਾ, ਗੋਪੀ ਚੰਦ ਗੋਰਖਨਾਥ ਤੇ ਰਾਜੇ ਜਨਕ ਹੋਣੀ, ਧਰੂ ਭਗਤ, ਪ੍ਰਹਲਾਦ ਭਗਤ, ਪ੍ਰਿਥਵੀ ਰਾਜ ਚੌਹਾਨ ਤੇ ਸ਼ਹੀਦ ਭਗਤ ਸਿੰਘ ਤੇ ਊਧਮ ਸਿੰਘ।
ਜੀ। ਜੀ। ਜੀ।
ਮੈਂ ਉਹਨਾਂ ਨਾਲ ਜੁੜ ਗਿਆ। ਜੇ ਮੈਂ ਉਹਨਾਂ ਨਾਲ ਜੁੜ ਗਿਆ ਤਾਂ ਤੁਹਾਡੇ ਸਾਹਮਣੇ ਮੈਂ ਠਾਠਾ ਬੋਲੀ ਜਾਂਦਾ, ਕਿਉਂਕਿ ਮੈਂ ਇਤਿਹਾਸ ਨਾਲ ਜੁੜ ਗਿਆ, ਟੁੱਟਿਆ ਨਹੀਂ ਹੈਗਾ ਮੈਂ। ਇਹ ਸੰਸਾਰ ਟੁੱਟ ਗਿਆ। ਮਹਾਰਾਜ ਮਹਿਲ ਦੇ ਪੱਕਿਆਂ ਕਰ ਗਏ ਤੀ ਨੀਹਾਂ, ਉਸਾਰਨੀਆਂ ਅਸੀਂ ਸੀਗੀਆਂ, ਛੱਡ ਕੇ ਡੇਰਿਆਂ 'ਚ ਜਾ ਵੜੇ, ਫਿਰ ਉਹ ਤਾਂ ਗੱਲ ਖਤਮ ਹੋ ਗਈ। ਪਰ ਇੱਕ ਗੱਲ ਤਾਂ ਹੈਗੀ ਵੀ ਸੂਰਜ ਕਦੇ ਡੁੱਬਦਾ ਨਹੀਂ ਹੁੰਦਾ।
ਡੁੱਬਦਾ ਨਹੀਂ।
ਸੂਰਜ ਕਦੇ ਵੀ ਡੁੱਬੂਗਾ ਨਹੀਂ, ਕਿਉਂਕਿ ਬੱਦਲ ਬੁੱਦਲ ਬਹੁਤ ਆਈ ਜਾਂਦੇ ਨੇ, ਉਹਦਾ ਕੋਈ ਨਹੀਂ ਵਿਗੜਦਾ, ਕਈ ਸਾਡੇ ਬਾਰੇ ਖੜ ਵੀ ਜਾਂਦੇ ਨੇ ਆ ਕੇ। ਠੀਕ ਹੈ ਕਿ ਨਹੀਂ? ਮੈਂ ਅੱਗੇ ਵੀ ਆਪਣੀ ਇੱਕ ਵੀਡੀਓ 'ਚ ਕਿਹਾ ਸੀਗਾ ਮੇਰੇ ਦਰਸ਼ਕ ਵੀਰ ਜੀ ਵੀ ਤੁਸੀਂ ਕਦੇ ਵੀ ਹਰਮੰਦਰ ਸਾਹਿਬ ਦੇ ਉੱਤੇ, ਅਕਾਲ ਤਖਤ ਦੇ ਉੱਤੇ ਕਦੇ ਸਵਾਲ ਨਾ ਚੱਕਿਆ ਕਰੋ, ਕਿਉਂਕਿ ਤੁਹਾਨੂੰ ਉਹਦੇ ਫੰਕਸ਼ਨਾਂ ਦਾ ਨਹੀਂ ਪਤਾ।
ਨਹੀਂ ਪਤਾ।
ਜੇ ਨਹੀਂ ਪਤਾ ਤਾਂ ਫਿਰ ਤੁਸੀਂ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਉਹਨਾਂ ਵਾਸਤੇ ਤਾਂ ਕਿੰਨੀਆਂ YouTube ਤੇ ਕੋਈ ਕਹਿੰਦਾ ਜੀ, ਹਰ ਇੱਕ ਬੁੜੇ ਜਾਂ ਦੋ ਬੋਲਦੇ ਹੁੰਦੇ ਨੇ, ਉਹ ਤਾਂ ਅਕਾਲ ਤਖਤ ਨੂੰ ਜ਼ੀਰੋ ਕਰੀ ਜਾਂਦੇ ਨੇ, ਉਹ ਹਰਮੰਦਰ ਸਾਹਿਬ ਜ਼ੀਰੋ ਕਰੀ ਜਾਂਦੇ ਨੇ, ਠੀਕ ਹੈ ਕਿ ਨਹੀਂ? ਪਰ ਮੈਨੂੰ ਤਾਂ ਹੁਣ ਕਿਸੇ ਇੱਕ ਨੂੰ ਤਾਂ ਗੁਰੂ ਅਰਜਨ ਦੇ ਪੱਖ 'ਚ ਖੜਨਾ ਹੀ ਪੈਣਾ। ਹੁਣ ਮੈਂ ਗੁਰੂ ਦੇ ਪੱਖ 'ਚ ਖੜ ਗਿਆ, ਜੋ ਕਰ ਗਏ ਉਹ ਤੁਹਾਨੂੰ ਉਹਦੇ ਬਾਰੇ ਗਿਆਨ ਨਹੀਂ। ਪਹਿਲਾਂ ਤੁਸੀਂ ਇਤਿਹਾਸ ਚੱਕੋ, ਫਿਰ ਤੁਹਾਨੂੰ ਪਤਾ ਲੱਗੇ। ਹੁਣ ਜੇ ਪਤਾ ਤਾਂ ਹੈ ਨਹੀਂਗਾ, ਉਹੀ ਬੋਲੀ ਜਾਣਾ। ਜੀਭ ਤਾਂ ਬੋਲਣ ਵਾਸਤੇ, ਜੋ ਮਰਜ਼ੀ ਬੋਲੀ ਜਾ। ਜੀਭਾ ਬੜੀ ਚਤਰ ਚਲਾਕਣ, ਛੋਟੀ ਜਿਹੀ ਕਹਾਉਂਦੀ ਹੈ, 32 ਦੰਦ ਦੁਸ਼ਮਣ ਇਹਦੇ ਬਚ ਕੇ ਕਿਵੇਂ ਦਿਖਾਉਂਦੀ ਹੈ। ਤੇ ਹੁਣ ਮੈਂ ਤੁਹਾਡੇ ਸਾਹਮਣੇ ਖੜਾ। ਅੱਛਾ ਧਾਲੀਵਾਲ ਸਾਹਿਬ, ਕੋਈ ਹੋਰ ਸਵਾਲ ਕਰੋ।
ਬਸ ਉਹੀ ਆ ਵੀ ਮੈਂ ਜਿੰਨੀ ਤੁਸੀਂ ਦੱਸਿਆ ਵੀ ਲੋਕਾਂ ਨੂੰ ਸੂਖਮ ਬੁੱਧੀ ਨਹੀਂ ਹੈਗੀ, ਲੋਕ ਉੱਪਰੋਂ ਉੱਪਰੋਂ ਦੇਖਦੇ ਆ ਜੀ ਇੱਥੇ ਐਂ ਹੋ ਰਿਹਾ, ਐਂ ਹੋ ਰਿਹਾ, ਅੰਦਰੋਂ ਤੱਤ ਗਿਆਨ ਜੇ ਹੋਵੇ ਫਿਰ ਨਾ ਬੋਲਣ। ਜਿਵੇਂ ਸਵਾਲ ਨਾ ਚੱਕਣ।
ਦੇਖੋ, ਨਹੀਂ, ਤੁਹਾਡੀ ਗੱਲ ਦਾ ਜਵਾਬ ਇਹ ਆ।
ਹੋਛੀ ਮੱਤ ਦਾ।
ਨਹੀਂ, ਤੁਹਾਡੀ ਗੱਲ ਦਾ ਜਵਾਬ ਇਹ ਆ ਵੀ ਔਰਤ ਧਰਤੀ ਆ, ਮਰਦ ਬੀਜ ਆ।
ਜੀ।
ਜੇ ਬੀਜ ਇਹ ਮੰਨ ਲਾ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲਾਲਸਾ, ਝੂਠ, ਕਿਸੇ ਦੀ ਪੈਸੇ ਦੱਬ ਲਏ, ਹਨਾ, ਕਿਸੇ ਦੀ ਕੋਠੜੇ ਪੌੜੀ ਚੱਕਤੀ, ਠੀਕ ਆ ਕਿ ਨਹੀਂ? ਕੋਈ ਸਾਡੇ ਗਲਤ ਪੈਸਾ ਅੰਦਰ ਆ ਗਿਆ, ਉਹ ਬੀਜ ਬਣ ਗਿਆ ਨਾ ਉਹ।
ਜੀ।
ਫਿਰ ਜੇ ਔਰਤ ਧਰਤੀ ਜੇ ਬੀਜ ਤਾਂ ਬਦਲ ਉਹੋ ਜਿਹੀ ਉੱਗ ਆਉਣੀ ਆ। ਠੀਕ ਆ ਕਿ ਨਹੀਂ?
ਮੱਤ ਉਹੋ ਜਿਹੀ ਆਉਣੀ।
ਫਿਰ ਉਹੋ ਜਿਹੀ ਮੱਤ ਆਉਣੀ ਆ, ਕਿਉਂਕਿ ਔਰਤ ਧਰਤੀ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਉੱਠ ਖੜਨਾ। ਮੰਨ ਲਓ ਜੇ ਨਹੀਂ ਗਿਆਨ ਹੈਗਾ, ਮੰਨ ਲਓ ਕਿਸੇ ਦੇ ਕੁੜੀਆਂ ਹੋ ਗਈਆਂ ਚਾਰ, ਫਿਰ ਸੱਸ ਗਾਲਾਂ ਕੱਢਦੇ, ਕੁੜੀ ਜੰਮੀ ਜਾਂਦੀ ਆ। ਫਿਰ ਉਹਨੂੰ ਫਿਰ ਭੌਤਿਕ ਵਿਗਿਆਨ ਨਹੀਂ ਨਾ ਪਤਾ ਹੈਗਾ, ਤਾਂ ਹੀ ਗਾਲਾਂ ਕੱਢਦੀ ਹੈ। ਜੇ ਪਤਾ ਲੱਗ ਗਿਆ, ਮੈਂ ਦੱਸ ਦਿੰਦਾ ਵੀ ਸਾਡਾ ਬੀਜ ਆ ਮਰਦ ਦਾ, ਇਹ X ਤੇ Y ਦੋ ਕਿਸਮਾਂ ਨੇ। ਅਗਰ ਤੁਹਾਡੀ X ਆ, ਸਾਰੇ ਕੁੜੀਆਂ ਹੋਣਗੀਆਂ, ਜੇ Y ਆ ਤਾਂ ਸਾਰੇ ਮੁੰਡੇ ਹੋਣਗੇ। ਜੇ X ਤੇ Y ਰਲ ਮਿਲ ਕੇ ਇੱਕ ਕੁੜੀ ਇੱਕ ਮੁੰਡਾ, ਇੱਕ ਕੁੜੀ ਇੱਕ ਮੁੰਡਾ ਹੋ ਗਿਆ, ਇਹ 'ਚ ਧਰਤੀ ਦਾ ਕੀ ਦੋਸ਼ ਹੈ? ਤੁਸੀਂ ਮੱਕੀ ਬੀਜੋ ਮੱਕੀ ਉੱਗੂਗੀ, ਤੇ ਤੁਸੀਂ ਕਪਾਹ ਬੀਜੋ ਕਪਾਹ ਬੀਜੂਗੀ, ਤੇ ਜੋ ਮਰਜ਼ੀ ਉਹੀ ਉੱਗਣਾ ਹੈ। ਤੇ ਔਰਤ ਦਾ ਕੋਈ ਦੋਸ਼ ਨਹੀਂ, ਅਗਲੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ, ਕਹਿੰਦੇ ਕੁੜੀ ਜੰਮੀ ਜਾਂਦੀ ਹੈ।
ਉਹਨਾਂ ਨੂੰ ਗਿਆਨ ਹੀ ਨਹੀਂ।
ਕਿਉਂ ਉਹਨਾਂ ਨੂੰ ਗਿਆਨ ਨਹੀਂ ਨਾ ਹੈਗਾ, ਤਾਂ ਹੀ ਗੁਰਬਾਣੀ ਕਹਿੰਦੀ ਆ, ਨਾਨਕ ਨਾਮ ਵਿਹੂਣਿਆ ਨਾ ਉਰਵਾਰ ਨਾ ਪਾਰ, ਨਾਮ ਮਾਇਨੇ ਸੱਚ, ਵਿਹੂਣਾ ਮਤਲਬ ਖਾਲੀ, ਇਹ ਸੰਸਕ੍ਰਿਤ ਆ ਇਹ।
ਜੀ।
ਹਨਾ?
ਤੇ ਨਾ ਉਰ ਵਾਰ ਨਾ ਪਾਰ ਦਾ ਮਤਲਬ ਹੁੰਦਾ ਮਰਜ਼ੀ ਨਾਲ ਬੋਲਣਾ। ਜਿਹੜਾ ਗਿਆਨ ਹੈ ਕੁੰਡਾ ਹੁੰਦਾ, ਜਿਵੇਂ ਮੇਰੇ ਸਿਰ 'ਚ ਕੁੰਡਾ ਵੱਜਦਾ, ਜੇ ਮੇਰੇ ਮਨ 'ਚ ਕੋਈ ਗੱਲ ਆਉਂਦੀ ਹੈ ਨਾ, ਤਾਂ ਜਦੋਂ ਕੁੰਡਾ ਵੱਜਦਾ ਨਾ ਵੀ ਮਨਜੀਤ ਸਿੰਘ ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਜਾਣਾ।
ਗਿਆਨ ਮੱਤ ਦਿੰਦਾ, ਰਾਹ ਦਿੰਦਾ।
ਹਾਂ, ਤੇ ਤਾਂ ਹੀ ਗੁਰਬਾਣੀ ਕਹਿੰਦੇ ਆ, ਗਿਆਨ ਖੰਡ ਮੇ ਗਿਆਨ ਪ੍ਰਚੰਡ। ਗਿਆਨ ਕਿਹਨੂੰ ਕਹਿੰਦੇ ਨੇ? ਜੋ ਕੰਨਾਂ 'ਚ ਆਵਾਜ਼ ਪੈਂਦੀ ਆ। ਜੀ। ਖੰਡ ਕਿਹਨੂੰ ਕਹਿੰਦੇ ਆ? ਦਿਮਾਗ ਨੂੰ। ਜਦੋਂ ਉਹ ਨੈਗੇਟਿਵ ਅੱਖਾਂ ਦੇ ਮੂੰਹ ਰਾਹੀਂ ਬਾਹਰ ਕੱਢ ਦਿੰਦਾ। ਤੇ ਇੱਕ ਫਿਰ ਜਿਹੜੀ ਬਾਣੀ ਆ, ਉਹ ਇਹ ਫਿਰ ਬਾਣੀ ਲੋਕਾਂ ਨੂੰ ਕਿਉਂ ਨਹੀਂ ਰਾਹ ਦਿੰਦੀ? ਕਿਉਂਕਿ ਉਹ ਉਹਦੀ ਪੂਜਾ ਕਰਨ ਲੱਗ ਗਿਆ ਗਿਆਨ ਦੀ। ਮੈਂ ਇੱਥੇ ਖੜ੍ਹ ਗਿਆ ਕਿ ਵੀ ਅੱਠ ਖੰਡ ਪ੍ਰਿਥਵੀ, ਨੌਵਾਂ ਖੰਡ ਸਰੀਰ, ਤੇ ਇਸ ਵਿੱਚ ਨੌ ਨਿਧ ਨਾਮ ਏਕ ਭਾਲੇ ਗੁਣੀ ਗਹੀਰ। ਭਾਲੇ ਦਾ ਮਤਲਬ ਖੋਜ ਕਰਨੀ। ਜੀ। ਠੀਕ ਹੈ ਨੀ? ਅਸੀਂ ਉਹ ਖੋਜ ਚ ਲੱਗ ਗਏ। ਕਿ ਨਹੀਂ?
ਇਹ ਫਿਰ ਹੁਣ ਇਹ ਗਿਆਨ ਆਪਦੇ ਕੋਲ ਹੀ ਨਾ ਰੱਖੋ, ਹੋਰ ਅਗਲੀ ਵੀ ਤੁਸੀਂ ਜਨਰੇਸ਼ਨ ਜੋੜੋ ਆਪਣੇ ਨਾਲ ਤਾਂ।
ਨਹੀਂ, ਐ ਨਹੀਂ ਜੁੜਦਾ ਹੁੰਦਾ। ਗੁਰੂ ਜੀ ਕਹਿੰਦੇ ਨੇ, ਗੱਲਾਂ ਬਾਤ ਨਾ ਜੋਗੀਆਂ, ਪੈਰੀਂ ਜੋਗ ਨਾ ਪੰਧ, ਤਿੱਥੇ ਅਕਲ ਨਾ ਉਪੜੇ ਜਿੱਥੇ ਪੀਰੀਆਂ ਸੰਧ। ਇਹ ਧਾਲੀਵਾਲ ਸਾਹਿਬ ਜਿਹੜਾ ਗਿਆਨ ਹੈ, 16 ਸਾਲ ਤੋਂ ਪਹਿਲਾਂ ਪਹਿਲਾਂ ਲੈਣਾ ਹੁੰਦਾ। ਅੱਛਾ। 17 ਤੋਂ ਪਹਿਲਾਂ, ਜੋ 17 ਸਾਲ ਦੇ ਵਿੱਚ ਜਾ ਕੇ ਜਿਹੜੀ ਸਾਡੀ ਬੁੱਧੀ ਆ, ਉਹ ਟੁੱਟ ਜਾਂਦੀ ਆ ਉਹ। ਅੱਛਾ। ਠੀਕ ਹੈ ਨੀ? ਬਾਕੀ ਮੇਰੇ ਦਰਸ਼ਕ ਵੀਰ ਜੀ, ਜਿੰਨਾ ਮਰਜ਼ੀ ਤੁਸੀਂ ਗਿਆਨ ਸੁਣਿਓ, ਨਹੀਂ ਕੰਮ ਕਰੂਗਾ, ਉਹ ਤੁਹਾਨੂੰ 16 ਸਾਲ ਤੋਂ ਪਹਿਲਾਂ ਪਹਿਲਾਂ ਗਿਆਨ ਲੈਣਾ ਪੈਣਾ। ਠੀਕ ਆ ਕਿ ਨਹੀਂ? ਤੇ ਨਹੀਂ ਤਾਂ ਫਿਰ ਕੀ ਹੋਊਗਾ? ਨਹੀਂ ਹੋਊਗਾ ਫਿਰ ਵੀ ਨਾ ਤੂੰ ਆਵੇਂ ਬਸ ਬਹੁਤ ਘਨਾਵਣੇ, ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਬਸ ਧਰਤੀ ਧਾਈਐ, ਨਾ ਤੂੰ ਆਵੇਂ ਬਸ ਬਹੁਤ ਕੀਤੇ ਸਿਆਣਪਾਂ। ਹਨਾ? ਵੀ ਤੁਸੀਂ ਜਿੰਨਾ ਮਰਜ਼ੀ ਕਰਿਓ, ਕਿਸੇ ਕੰਮ ਦੇ ਨਹੀਂ, ਕਿਉਂਕਿ ਜਿਹੜਾ 16 ਸਾਲ ਤੋਂ ਪਹਿਲਾਂ ਤੁਸੀਂ ਗਿਆਨ ਲੈਣਾ, ਫਿਰ 70 ਤੱਕ ਉਹ ਚੱਲੂਗਾ। ਫਿਰ ਇਸ ਕਰਕੇ ਜਿਹੜਾ ਸੰਸਾਰ ਆ, ਇਹ ਬਾਅਦ ਚ ਕੀ ਕਰਦਾ ਹੁੰਦਾ, ਪਹਿਲਾਂ ਆਪਣੀ ਜਾਣੀ ਮੰਨ ਲਾ ਵੀ ਸਾਰੇ ਜਿੰਨੇ ਵੀ ਇਹਨਾਂ ਨੇ ਐਬ ਕਰਨੇ ਆ, ਹਨਾ, ਜਿੰਨੇ ਵੀ ਕੋਈ ਕੁੱਟਣੇ ਆ, ਕੋਈ ਭਜਾਉਣੇ ਆ, ਕਿਸੇ ਦੇ ਪੈਸੇ ਦੱਬਣੇ ਆ, ਫਿਰ ਜਦੋਂ ਮੰਨ ਲਓ ਵੀ ਇਹਦੀ ਨੌਵੀਂ ਅਵਸਥਾ ਆਉਂਦੀ ਆ, ਫਿਰ ਮੱਘਰ ਸਿੰਘ ਲਿਖਦੇ ਆ, ਕਹਿੰਦਾ, ਬੈਲਾਂ ਵਿੱਚ ਗਵਾ ਕੇ ਉਮਰ ਸਾਰੀ, ਬੁੱਢਾ ਹੋ ਕੇ ਫੇਰ ਪਛਤਾਉਣ ਲੱਗਾ। ਦਇਆ ਸਿੰਘ ਅਠੌਤਰੀ ਪਕੜ ਮਾਲਾ, ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ। ਕਹਿੰਦਾ ਵੀ ਜਵਾਨੀ ਵੇਲੇ ਢੱਗੇ ਚਾਰੇ, ਬੁੱਢੇ ਹੋਏ ਹਲ ਵਾਹਿਆ, ਆਖਰ ਵੇਲੇ ਮਾਲਾ ਫੜੀ, ਰੱਬ ਦਾ ਉਲਾਂਭਾ ਲਾਹਿਆ। ਉਹ ਫਿਰ ਐਂ ਕਰਦੇ ਹੁੰਦੇ ਵੀ ਜਿਹੜਾ ਕਰਮ ਆ ਸਰੀਰ ਤਾਂ ਉਹ 'ਚੋਂ ਕੋਈ ਰੱਬ ਤੁਹਾਡੀ ਮਦਦ ਵੀ ਨਹੀਂ ਕਰ ਸਕਦਾ। ਭੁਗਤਾਨ ਤਾਂ ਤੁਹਾਨੂੰ ਕਰਨਾ ਪੈਣਾ। ਨਾਨਕ ਆਖੇ ਰੇ ਮਨਾ ਸੁਣਿਆ ਸਿੱਖ ਸਹੀ, ਲੇਖਾ ਰੱਬ ਮੰਗਸਿਆ ਬੈਠਾ ਕੱਢ ਵਹੀ। ਮੈਂ ਇੱਕ ਦਰਸ਼ਕ ਵੀਰ ਨੂੰ ਹੋਰ ਗੱਲ ਦੱਸਦਾ ਵੀ ਤੁਸੀਂ ਚਾਹੇ ਆਪਣੇ ਜੀਵਨ ਸਾਥੀ ਨੂੰ, ਘਰ ਵਾਲੇ ਕਹੂੰਗਾ, ਜੀਵਨ ਸਾਥੀ ਜੀਵਨ ਤੇ ਘਰ ਵਾਲੇ ਘਰ ਵਾਲੇ 'ਚ 80 ਕਰੋੜ ਕਿਲੋਮੀਟਰ ਦਾ ਫਰਕ ਆ। ਜੀ। ਵੀ ਜਿਸ ਘਰ ਵਾਲੇ ਮੰਦਾ ਇੱਕ ਵਾਰੀ ਬੋਲੋ ਚਾਹੇ 100 ਵਾਰ, ਸਜ਼ਾ ਉਨੀ ਮਿਲ ਜਾਣੀ ਆ। ਉਹ ਸਜ਼ਾ ਕਿਹੜੀ ਮਿਲਣੀ ਆ ਤੁਹਾਨੂੰ? ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਮੂਹਰੇ 200 ਬੰਦੇ ਖੜ੍ਹ ਕੇ ਸਹੁੰਆਂ ਚੱਕੀਆਂ, ਤੁਸੀਂ ਤਾਂ ਮੁੱਕਰ ਜਾਓ। ਜਿੱਥੇ ਸ਼ਬਦ ਆ ਰਿਹਾ, ਬਚਨ ਕਰੇ ਤੇ ਖਿਸਕ ਜਾਏ ਸੋ ਨਰ ਕੱਚਾ। ਅਗਰ ਤੁਸੀਂ ਮੰਨ ਲਓ ਵੀ ਆਪਣੀ ਘਰ ਵਾਲੇ ਨੂੰ ਤੰਗ ਕਰਦੇ ਨੂੰ, ਜਮਾਈ ਵੀ ਗਾਹਾਂ ਕੰਜਰੇ ਟੱਕਰੂਗਾ। ਕੰਜਰ ਜਮਾਈ, ਲਾਲਚੀ ਡਾਕਟਰ ਤੇ ਮਾੜਾ ਪੁਲਿਸ ਅਫਸਰ, ਜਿਹਦੇ ਪੱਲੇ ਪੈ ਗਏ, ਤਿੰਨ ਪੀੜ੍ਹੀਆਂ ਸਾਹ ਨਹੀਂ ਲੈਣ ਦਿੰਦੇ। ਤੇ ਇਸ ਕਰਕੇ ਬਈ ਤੁਸੀਂ ਇੱਕ ਗੱਲ ਹੋਰ ਮੈਂ ਕਰ ਲੈਂਦਾ ਆਖਰ ਦੇ ਵਿੱਚ। ਜੀ। ਬਈ ਠੰਡੀਆਂ ਠੰਡੀਆਂ ਹਵਾ ਫਿਰ 90 ਸਾਲ ਤੱਕ ਜਿਹੜੇ ਸਾਡੇ ਚੱਲਦੀਆਂ ਨੇ।
ਠੰਡੀ ਹਵਾ ਨੂੰ ਅੰਮ੍ਰਿਤਸਰ ਤੋਂ ਵੀ ਆਉਂਦੀ ਆ, ਦਰਬਾਰ ਸਾਹਿਬ ਤੋਂ ਵੀ ਆਉਂਦੀ ਆ, ਮੱਕੇ ਤੋਂ, ਮਦੀਨੇ ਤੋਂ, ਹਰਿਦੁਆਰ ਤੋਂ, ਸਾਰੇ ਪਾਸੇ ਆਉਂਦੀ ਆ, ਹਨਾ? ਬਾਕੀ ਜਦੋਂ ਕਹਿੰਦਾ ਸਾਨੂੰ ਤਾਂ ਦੀਂਹਦੀ ਨਹੀਂ, ਉਹ ਤਾਂ ਫਿਰ ਮਜਨੂੰ ਵੀ ਕਿਹਾ ਸੀ, ਕਹਿੰਦਾ ਤੇਰੀ ਲੈਲਾ ਕਾਲੀ ਆ, ਕਹਿੰਦਾ ਮੇਰੀ ਅੱਖ ਨਾਲ ਦੇਖ। ਠੀਕ ਆ ਕਿ ਨਹੀਂ? ਇੱਕ ਦਰਸ਼ਕ ਵੀ ਜ਼ਿਲ੍ਹਾ ਸੰਗਰੂਰ ਤੋਂ ਮੇਰੀ ਵੀਡੀਓ ਦੇਖ ਕੇ ਮੈਨੂੰ ਫੋਨ ਆਇਆ, ਕਹਿੰਦੇ ਤੁਹਾਨੂੰ ਬਹੁਤ ਗਿਆਨ ਆ। ਮੈਂ ਦੱਸੋ। ਕਹਿੰਦੇ ਵੀ ਮੇਰਾ ਮੁੰਡਾ ਕਿਸੇ ਨਾਲ ਲਵ ਮੈਰਿਜ ਕਰਾਉਣ ਲੱਗਿਆ, ਪਰ ਉਹ ਕੁੜੀ ਮੇਰੇ ਪਸੰਦ ਨਹੀਂ ਹੈਗੀ। ਮੈਂ ਬੀਬੀ ਤੂੰ ਤਾਂ ਪਾਗਲ ਆ। ਕਹਿੰਦੀ ਕਿਉਂ? ਮੈਂ ਤੂੰ ਉਹਦੀ ਅੱਖ ਨਾਲ ਦੇਖ ਨਾ, ਜੇ ਤੂੰ ਵੀ ਨਾ ਕਹੇ ਵੀ ਜਦੋਂ ਚੱਲੇਂਗਾ ਚੱਲੂੰ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਮੈਂ ਵੀ ਆਸ਼ਿਕ ਤੇ ਸ਼ਰਾਬੀ ਕਦੇ ਪਿੱਛੇ ਮੁੜ ਕੇ ਨਹੀਂ ਦੇਖਦੇ ਹੁੰਦੇ, ਵੀ ਇਹਨਾਂ ਦੇ ਮੂਹਰੇ ਆਉਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਮੰਨਣਾ ਨਹੀਂ ਹੁੰਦਾ। ਇਹ ਤਿੰਮਰ, ਤਿੰਮਰ ਕਹਿੰਦੇ ਮੋਤੀਆਬਿੰਦ ਨੂੰ। ਫਿਰ ਇਹ ਆਸ਼ਿਕੀ ਦਾ ਮੋਤੀਆਬਿੰਦ ਆ ਜਾਂਦਾ, ਨਹੀਂ ਕੁਛ ਦੀਂਹਦਾ ਇਹਨਾਂ ਨੂੰ। ਲਓ ਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ। ਸਾਡੀਆਂ ਸ਼ੁਭ ਨਾਲ ਨੇ, ਮੇਰੇ ਖਿਆਲ ਵਿੱਚ ਤੁਹਾਨੂੰ ਇਹ ਮੇਰੀ ਵੀਡੀਓ ਬਹੁਤ ਚੰਗੀ ਲੱਗੂਗੀ। ਬਹੁਤ ਧੰਨਵਾਦ।
ਬਹੁਤ ਸ਼ੁਕਰ ਹੈ ਜੀ, ਵਾਹਿਗੁਰੂ ਸ਼ੁਕਰ ਹੈ।